ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਬਾਪੂ ਲਾਭ ਸਿੰਘ ਜੀ ਕੌਮੀ ਇਨਸਾਫ ਮੋਰਚੇ ਦੇ ਪੂਰੇ ਸਭ ਤੋਂ ਫਰੰਟ ਚੌਂਕ ਦੇ ਵਿੱਚ ਨਿਸ਼ਾਨ ਸਾਹਿਬ ਲਾ ਕੇ ਬੈਠੇ ਆ। ਅੰਮ੍ਰਿਤ ਵੇਲੇ ਦਾ ਟਾਈਮ ਆ, ਚਾਰ ਵਜੇ ਦੇ ਕਰੀਬ। ਵੀ ਆਏ ਗਏ ਜ- ਦਿਨ ਰਾਤ ਸਾਰੀ ਰਾਤ ਜਾਣੇ ਦੀ ਚਾਹ ਦਾ ਲੰਗਰ ਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼ ਦੇ ਨਾਲ ਚੱਲਦਾ ਵਾ। ਆ ਨਾਲ ਬਾਬਾ ਜੀ ਦੇ ਮਿੱਤਰ ਨੇ, ਇਹ ਵੀ ਜਾਣੀ ਦੇ ਦਿਨ ਰਾਤ ਮੋਰਚੇ ਦੇ ਡਟੇ ਹੋਏ ਆ। ਵੀ ਸੱਚੇ ਪਾਤਸ਼ਾਹ ਸਾਰੇ ਸਿੰਘਾਂ ਨੂੰ, ਜਾਣੀ ਦੇ ਬਜ਼ੁਰਗਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਇਹ ਰਹਿਮਤਾਂ ਗੁਰੂ ਕਲਗੀਧਰ ਮਹਾਰਾਜ ਦੀਆਂ ਨੇ ਵੀ ਜਿਹੜੇ ਸਿਰ ਤੇ ਹੱਥ ਰੱਖ ਕੇ ਆਪ ਸੇਵਾ ਲੈ ਰਹੇ ਆ। ਕਿਉਂਕਿ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇਹ ਸੁਨਹਿਰੀ ਗੁਣ ਧੰਨ ਗੁਰੂ ਨਾਨਕ ਮਹਾਰਾਜ ਨੇ ਸਾਨੂੰ ਦਿੱਤੇ ਆ। ਅਸੀਂ ਬਾਪੂ ਲਾਭ ਸਿੰਘ ਜੀ ਦਾ ਤੇ ਉਹਨਾਂ ਦੇ ਮਿੱਤਰਾਂ ਦਾ ਦਿਲੋਂ ਸਤਿਕਾਰ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।